ਲਓ ਬਾਈ ਜੀ, ਖੇਤ ਨੂੰ ਆਏ ਸੀਗੇ ਤੇ ਆਹ ਇੱਕ ਜਾਨਵਰ, ਬੇਜ਼ੁਬਾਨ ਜਾਨਵਰ ਗੇਟ 'ਚ ਫਸ ਗਿਆ। ਫੌਜੀ ਸਾਡੇ ਆ ਰਹੇ ਆ, ਇੱਕ ਉਹ ਆ ਰਿਹਾ ਟਰਾਲੀ, ਇੱਧਰ ਚਾਚਾ ਸ਼੍ਰੀ ਆ ਗਿਆ, ਉਹ ਸਾਡਾ ਗੱਭਰੂ ਫੌਜੀ, ਉਹ ਬਾਹਲੇ ਲਈ ਆਉਂਦਾ ਬੰਦੇ, ਤੇ ਬੁੜੀ ਨਹੀਂ ਨਾ ਕੰਮ ਵਾਲੀ ਲਈ ਆਉਂਦਾ ਸੱਚ ਦਿਹਾੜੀ।
ਇਹਦਾ ਗਾਂਹ ਛੱਡ ਗਿਆ।
ਹਾਂ, ਨਿੱਕਾ ਬੈਲੀ ਆ ਗਿਆ ਤੇ ਕਰਦੇ ਆ ਫਿਰ, ਕੱਢਦੇ ਇਹਨੂੰ ਅਸੀਂ। ਕਿਵੇਂ ਕਰਾਂਗੇ ਹੁਣ? ਮੈਂ ਤੈਨੂੰ ਐਂ ਕਹਿਣਾ ਹੈ, ਨਹੀਂ ਜਿਵੇਂ ਮੂਹਰੋਂ ਵੜ ਗਿਆ ਇਹ, ਇਹਨੂੰ ਪਿੱਛੇ ਬੈਕ ਹੀ ਕੱਢ ਲਈਏ ਜੇ ਆਪਾਂ।
ਜਾਂ ਤਾਂ ਗੇਟ ਪੱਟ ਜਾਂ ਕੋਈ ਪੰਗਾ ਪੁੰਗਾ ਪਾ ਕੇ, ਸੋਟੀ ਪਾ ਕੇ ਮੂਹਰਲੇ ਲੱਤਾਂ 'ਚ
ਆਪਾਂ ਇਹਨੂੰ ਪਿੱਛੇ ਹੀ ਕੱਢ ਲਈਏ ਬੈਕ। ਹਲੇ ਤਾਂ 60 ਫੀਟ ਬਾਹਲੀ ਨਹੀਂ ਵੱਜੀ ਆ, ਛਿੱਲ ਛਲਾਈ ਆਪਾਂ ਦਵਾਈ ਦਵੂਈ ਲਾ ਦਿਆਂਗੇ ਤਾਂ ਇਹਦੇ।
ਇਹ ਤਾਂ ਹੋ ਜੂ, ਇਹ ਤਾਂ ਭਾਜੂ ਭਾਂਗਾ ਯਾਰ।
ਵੀ ਇਹਨੂੰ ਮਗਰ ਨੂੰ ਕੱਢ ਲਈਏ ਜੇ ਆਪਾਂ, ਜਿਵੇਂ ਮੂਹਰੋਂ ਫਸਿਆ ਇਹ ਦੇਖ।
ਜੋ ਲੱਤਾਂ ਕੋਲੇ ਪੰਗਾ ਪਾ ਕੇ ਚੱਕ ਚੱਕ ਕੇ ਵਾਪਸ ਕਰ ਦੂ।
ਹਨਾ, ਨਿੱਕੇ ਨੂੰ ਆ ਜਾਣ ਦੇ। ਤੇ ਇਹ ਰਾਤ ਨੂੰ ਨਾ ਗੇਟ ਸਾਡਾ ਬੰਦ ਹੁੰਦਾ, ਕਦੇ ਪਿੱਛੇ ਕੁੱਤੇ ਕਾਤੇ ਪਏ ਇਹਦੇ, ਤੇ ਕੁੱਤੇ ਪੈਣ ਕਰਕੇ ਇਹਨੇ ਧੱਕਾ ਧੁੱਕਾ ਮਾਰਿਆ। ਤਾਂ ਦੇਖੋ ਮੂਹਰੋਂ ਜਦੋਂ ਬੱਚਾ ਹੀ ਹੈ, ਜਦੋਂ ਸਿਰ ਲੰਘ ਗਿਆ, ਇਹਨੇ ਕਿਹਾ ਮੈਂ ਸਾਰਾ ਹੀ ਲੰਘ ਜੂ ਵਿੱਚ ਦੀ, ਉਹ ਪਿੱਛੇ ਗੇਟ 'ਚ ਫਸ ਗਿਆ ਇਹ। ਇਸ ਤਰ੍ਹਾਂ ਗੱਲ ਹੋ ਗਈ। ਕੋਈ ਗੱਲ ਨਹੀਂ, ਤੇ ਕੱਢਦੇ ਇਹਨੂੰ, ਕੱਢ ਕੇ ਤੇ ਕਰਦੇ ਆ ਇਹਦੀ ਮੱਲ੍ਹਮ ਪੱਟੀ ਫਿਰ। ਆ ਜਾਣ ਦੋ, ਬੰਦੇ ਹੋਰ ਆਉਂਦੇ ਆ। ਲਓ ਜੀ, ਗੱਭਰੂ ਆ ਗਏ ਚੋਬਰ ਤੇ ਕਰਦੇ ਆ ਹੁਣ ਅਸੀਂ ਵੀ ਕੱਢਦੇ ਆ ਇਹਨੂੰ।
ਕੱਟ ਚੱਲਣ ਨਹੀਂ ਦੇਣਾ, ਚੱਲਣ ਨਹੀਂ ਦੇਣਾ।
ਨਹੀਂ ਦੇਣਾ ਪੰਗਾ ਤਾਂ ਉਹੀ ਹੈ ਨਾ।
ਨਹੀਂ, ਇਹਨੂੰ ਐਂ ਤਾਂ ਪੁੱਛ ਲਓ ਵੀ
ਮਾੜਾ ਜਿਹਾ ਕੱਟ ਨੂੰ ਤੜ ਮਿਲ ਗਈ, ਉਹਦੀ ਭੰਨ ਦੂ।
ਆ ਮਾਸ ਨੇ ਰਾਤ ਦਾ ਫਸਿਆ ਹੋਇਆ ਮੈਨੂੰ ਇੰਨਾ ਕਿਉਂ ਸਵੇਰੇ ਮੈਂ ਦੇਖਿਆ।
ਧੱਕੇ ਮਾਰੀ ਜਾਂਦਾ ਨਾ, ਧੱਕੇ ਮਾਰੀ ਜਾਂਦਾ ਨਾ ਰਾਤ ਦਾ ਤਾਂ ਇਹ।
ਜ਼ੋਰ ਮਾਰੀ ਜਾਂਦਾ ਜਾਨਵਰ।
ਓਏ ਨਾ
ਪੂਰੀ ਭੋਣੀ
ਨਾ ਨਾ ਨਾ,
ਟਰਾਲੀ ਡਰ ਗਿਆ।
ਦੰਦੀ ਨਾ ਵੱਢੇ ਹੋਏ।
ਡਰਿਆ ਵਾ, ਡਰਿਆ ਨਾ ਨਾ।
ਐ ਪੱਟ ਦੱਬਦੇ, ਉਰਲਾ ਪੱਟ ਦੱਬਦੇ ਕੀ ਹੈ, ਲੰਘ ਜੇ।
ਖੜ ਜਾ, ਖੜ ਜਾ, ਖੜ ਜਾ।
ਐ ਦੱਬਦੇ ਦੱਬਦੇ
ਨਹੀਂ ਨਹੀਂ, ਐ ਨਹੀਂ ਦੱਬਦਾ, ਨਹੀਂ ਦੱਬਦਾ,
ਲੰਘ ਸਕਦਾ ਇਹ ਗੱਲ ਕਿ ਪੈਰ ਹਿਲਾ ਦਿੰਦਾ ਬਾਈ, ਹੱਡੀ ਜਮਾ ਵੱਜਦੀ ਸੀ ਉਧਰ ਨੂੰ।
ਨਹੀਂ ਨਹੀਂ ਨਹੀਂ, ਪੱਟ ਟੁੱਟ ਨਾ ਜਾਵੇ।
ਪੱਟ ਦੱਬਦੇ ਮਾੜਾ ਜਿਹਾ ਓਏ।
ਇੱਕ ਤਾਂ ਭੈਣ ਨਾ
ਮੂਹਰੇ ਗਰਦਨ ਤੇ ਹੱਥ ਪਾ ਲਾ, ਟਰਾਲੀ ਮਾੜਾ ਜਿਹਾ,
ਨਾ, ਇਹ ਤਾਂ ਨਹੀਂ ਪਤੰਦਰ ਨੇ ਹੱਥ
ਟਰਾਲੀ ਮਾੜਾ ਗਰਦਨ ਤੇ ਹੱਥ ਪਾ ਲਾ।
ਬੜਾ ਸਖਤ ਆ, ਪੱਟ ਤਾਂ ਮੇਰੀ ਭੋਣੀ।
ਨਹੀਂ, ਮੂਹਰ ਨੂੰ ਨਹੀਂ ਲੰਘਦਾ, ਪਿੱਛੇ ਪਿੱਛੇ ਨੂੰ ਲੰਘੂ ਜਾ ਰਹੇ। ਨਿੱਕੇ ਡਰਾ ਨਾ ਤੂੰ, ਐ ਨਾ ਡਰਾ ਨਾ,
ਭਾਰ ਹੈ ਇੱਕੇ ਭਾਰ ਹੈ ਮਗਰੋਂ ਤਾਂ ਲੰਘਣਾ।
ਮਰ ਜਾਏਗਾ ਫਿਰ।
ਡਰਾ ਨਾ ਕੰਜਰ ਤੂੰ ਇਹਨੂੰ।
ਨਹੀਂ, ਮਗਰੋਂ ਤਾਂ ਨਹੀਂ ਮੂਹਰ ਨੂੰ ਲੰਘਣਾ।
ਮਗਰ ਨੂੰ ਆਉਣਾ ਨਹੀਂ ਇਹ।
ਮੇਰੇ ਸਾਲੇ ਨੇ ਟੰਬਾ ਵੀ ਤੋੜਤਾ ਬਾਈ, ਉਹ ਦੇਖ।
ਚੱਲ ਕੋਈ ਨਹੀਂ, ਉਹਦਾ ਟੰਬੇ ਟੁੰਬੇ ਦਾ ਹੁਣ ਆਪਾਂ
ਗੱਲ ਮੋਰ ਨੂੰ ਜਾਣਾ ਵੀ ਨਹੀਂ।
ਪਹਿਲਾਂ ਇਹਨੂੰ ਐ ਪੁੱਛੋ ਵੀ ਤੂੰ ਇੱਧਰ ਦੀ ਲੰਘਦਾ ਕਿਉਂ ਸੀ, ਕੁੱਤੇ ਦੀ
ਚਲੋ ਤਾਂ ਲੰਘਣਾ, ਉਹਦਾ
ਬੈਕ ਆਉਂਦਾ ਵੀ ਨਹੀਂ
ਛਾਲ ਮਾਰ ਦਿੰਦਾ।
ਲੰਘ ਗਿਆ, ਉਹਦਾ ਲੰਘ ਗਿਆ।
ਨਾ ਇਹ, ਪਿੱਛੇ ਨੂੰ ਆਉਂਦਾ ਵੀ।
ਗੱਲ ਐ ਆ ਵੀ ਹਲੇ ਨਿਕਲਿਆ ਨਹੀਂ ਸਾਥੋਂ, ਮੱਥਾ ਅਸੀਂ ਲੱਗੇ ਪਏ ਮਾਰੀ ਜਾਂਦੇ ਆ। ਤੇ ਹੁਣ ਨਾ ਸੰਦ ਹੋਰ ਲੈਣ ਭੇਜਿਆ ਬਾਜ਼ਾਰ, ਸੰਦ ਆ ਜਾਣ ਦੋ ਤੇ ਫਿਰ ਕੱਢਦੇ ਇਹਨੂੰ। ਇਹ ਲਾਇਆ ਪਿਆ ਰੋਜ਼ਾਂ ਰੂਜਾਂ ਵਾਸਤੇ ਗੇਟ ਇੱਥੇ ਪੱਕਾ ਲਾਇਆ ਪਿਆ ਤੇ ਪਰ ਕੱਢਦੇ ਆ ਹੁਣ ਇਹਦੀ, ਲੱਗੇ ਪਿਆ, ਕੋਸ਼ਿਸ਼ ਸਾਡੀ ਪੂਰੀ ਹੈ। ਇਧਰ ਟਰਾਲੀ ਤੇ ਉਧਰ ਗੋਰਾ ਬੰਦੇ ਅਸੀਂ। ਸੱਟ ਜ਼ਖਮ ਜਿਹਾ ਖਾਸਾ ਹੋ ਗਿਆ ਨੇ, ਛਿੱਲ ਲਿਆ ਆਪਦੇ ਆਪ ਨੂੰ ਅਸਲ ਮੇ, ਹੈ ਨਾ, ਉਹ ਠੀਕ ਹੈ, ਪਰ ਇਹਨੂੰ ਕਰਦੇ ਆ, ਆ ਜਾਣ ਦੋ ਬੰਦਿਆਂ ਨੂੰ, ਹੁਣ ਕੱਢਦੇ, ਕੱਢ ਕੇ ਹੀ ਹਟਾਂਗੇ ਇਹਨੂੰ ਹੁਣ, ਬਸ ਗੱਲ ਇਹ ਹੈ। ਠੀਕ ਹੈ ਨਾ। ਉਧਰ ਬਾਈ ਹਰਪ੍ਰੀਤ ਦੇ ਫੋਨ ਆਈ ਜਾਂਦੇ ਆ, ਉਹ ਵੀ ਕਹੀ ਜਾਂਦੇ ਆ ਯਾਰ ਵੀ ਜਾਨਵਰ ਮਰ ਨਾ ਜਾਵੇ, ਬੇਜ਼ਬਾਨ ਜਾਨਵਰ ਹੈ। ਤੇ ਪਰ ਕਰਦੇ ਇਹਨੂੰ ਲੋਟ। ਹੰਬਿਆ ਖੜਾ, ਥੱਕਿਆ ਖੜਾ, ਵੀ ਡਰਿਆ ਖੜਾ ਕੁਛ, ਡਰਿਆ ਕਰਕੇ ਨਾ ਇਹਨੂੰ ਸੁਭਾਅ ਹੁੰਦਾ ਫਿਰ ਪੈਰ ਬਹੁਤ ਮਾਰਦਾ ਲੱਤਾਂ, ਇਹ ਵੀ ਇੱਕ ਵੱਡੀ ਗੱਲ ਹੈ ਪੈਰ ਮਾਰਨਾ। ਉਹ ਠੀਕ ਹੈ, ਬਾਹਲੀ ਸੱਟ ਨਹੀਂ ਹੈ, ਮਾੜਾ ਮੋਟਾ ਜ਼ਖਮ ਜਿਹਾ, ਥੱਕਿਆ ਖੜਾ। ਚਲੋ ਆਉਣ ਦੋ, ਲਿਆਉਣ ਦੋ, ਫਿਰ ਕੱਢ ਕੇ ਤੁਹਾਨੂੰ ਫੇਰ ਦੱਸਦੇ ਹਾਂ ਗੱਲਬਾਤ।
ਲਓ ਜੀ, ਕਟਰਨਾ ਹੋ ਗਿਆ ਕੰਮ ਤੇ ਬਸ ਨਿਕਲ ਜੂ ਹੁਣ ਤਾਂ। ਉਹ ਪੈ ਵੱਢਤੀ, ਪੈ ਵੱਢ ਕੇ ਤੇ ਖਿੱਚ ਲੈ ਟਰਾਲੀ, ਪਾ ਦੇ ਜ਼ੋਰ ਨਾਲ, ਧੱਕ ਦੇ, ਖਿੱਚ ਲੈ। ਛੋਟੂ ਛੋਟੂ ਨਾਲ ਇੱਧਰ ਪਵਾ, ਟਰਾਲੀ ਦਾ ਹੱਥ ਪਵਾ ਛੋਟੂ ਨਾਲ। ਚੱਲ ਗੁਰਸੇਵ ਚੱਲ, ਖਿੱਚ ਦੇ। ਆਇਆ ਪੈਪ ਬਹੁਤ। ਇਹ ਸੋਨੂ ਬਾਈ ਦੀ ਲਵਾਈ ਵੀ ਪੈਪ ਹੈ, ਇਹ ਵਾਲੀ ਮਜ਼ਬੂਤ ਆ ਯਾਰ। ਜੇ ਥੱਲੋਂ ਵੜਤੀ ਹੋਰ ਫਸ ਜੂ ਕੋਈ
ਥੱਲੋਂ ਵੜ ਦਿੰਦੇ ਆ, ਪੱਟੀ ਜਾਊ।
ਹੈ ਗੁਰਸੇਵ, ਕੋਈ ਹੋਰ ਫਸ ਜੂ ਫਿਰ ਇਹਦੇ ਚ, ਫਿਰ ਕੋਈ ਹੋਰ ਫਸ ਜੂਗਾ। ਮੈਨੂੰ ਐਸੇ ਨਾ ਵੀ ਆਊਗਾ, ਚਲੋ ਬੰਟੀ ਉਹਦੇ ਦੋਨੋਂ ਮੇਰੇ ਵਾਲਾ ਗੇਟ ਕਰਨ। ਟਰਾਲੀ ਪਵਾ ਨਾਲ, ਹੱਥ ਨਾਲ ਪਾ, ਤਿੰਨੇ ਚਾਰੇ ਇਕੱਠੇ ਮਾਰੋ ਜ਼ੋਰ।